ਜੀ, ਛੱਬੀ ਤਰੀਕ ਦੀ ਰੈਲੀ ਦੀ ਕੀ ਤਿਆਰੀ ਕੀਤੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ ਤਰੀਕ ਨੂੰ ਇੱਕ ਬਠਿੰਡਾ ਤੇ ਇੱਕ ਸੰਗਰੂਰ ਵਿੱਚ ਇਹ ਜਬਰ ਵਿਰੋਧੀ ਰੈਲੀਆਂ ਹੋ ਰਹੀਆਂ ਨੇ ਐਸਕੇਐਮ ਵੱਲੋਂ। ਐਸਕੇਐਮ ਦਾ ਫੈਸਲਾ ਪਹਿਲਾਂ ਤੇਰਾਂ ਤਰੀਕ ਨੂੰ ਰੱਖੀਆਂ ਜੀ, ਉਹ ਹਾਲਾਤ ਖਰਾਬ ਹੋਣ ਕਰਕੇ ਦੋਵਾਂ ਦੇਸ਼ਾਂ 'ਚ, ਪਾਕਿਸਤਾਨ ਤੇ ਹਿੰਦੁਸਤਾਨ ਦੇ, ਉਹ ਅੱਗੇ ਪਾਈਆਂ ਗਈਆਂ ਤੇ ਛੱਬੀ ਤਰੀਕ ਨੂੰ ਦੋ ਰੈਲੀਆਂ ਜਿਹੜੀਆਂ ਨੇ, ਇਹ ਸੰਗਰੂਰ ਤੇ ਬਠਿੰਡੇ ਵਿੱਚ ਹੋ ਰਹੀਆਂ ਨੇ। ਤੀਜੀ ਰੈਲੀ ਜਗਰਾਵਾਂ ਵਿੱਚ ਹੋਊਗੀ ਦੋ ਜੂਨ ਨੂੰ। ਕੱਲ੍ਹ ਵਾਲੀ ਰੈਲੀ ਦੀਆਂ ਸਾਰੇ ਪਿੰਡਾਂ ਵਿੱਚ ਤਕਰੀਬਨ ਮੀਟਿੰਗਾਂ ਕਰਕੇ ਸਾਰੇ ਸਾਥੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਔਰ ਵੱਡੇ ਪੱਧਰ ਦੇ ਉੱਤੇ ਇਸ ਜਿਹੜੀ ਰੈਲੀ ਹੈ, ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਸ਼ਾਮਲ ਹੋਣਗੇ। ਜਿਵੇਂ ਸੰਗਰੂਰ ਏਰੀਏ 'ਚ ਜਿਹਨਾਂ ਦੀਆਂ ਡਿਊਟੀਆਂ ਸੰਗਰੂਰ ਪਹੁੰਚਣਗੇ, ਬਾਕੀ ਏਰੀਆ ਜਿਹੜਾ ਬਠਿੰਡੇ ਨਾਲ ਉਹ ਬਠਿੰਡੇ ਪਹੁੰਚਣਗੇ ਤੇ ਆਪਣੇ ਜ਼ਿਲ੍ਹੇ ਪਟਿਆਲੇ ਦੇ ਵਿੱਚੋਂ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਉਹ ਸ਼ਮੂਲੀਅਤ ਕਰਨਗੇ। ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਵੀ ਸਾਡੇ ਸਾਥੀ ਜਿਹੜੇ ਨੇ, ਜਿਵੇਂ ਸੰਗਰੂਰ ਹੋ ਗਿਆ, ਜਿਹੜੇ ਨੇੜੇ ਨੇੜੇ ਲੱਗਦੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਵੀ ਸਾਡੇ ਸਾਥੀ ਜਿਹੜੇ ਨੇ ਉਹ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਪਹੁੰਚਣਗੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਰਕਾਰ ਬਹੁਤ ਜ਼ੁਲਮ ਢਾ ਰਹੀ ਹੈ, ਬਹੁਤ ਜ਼ਬਰਦਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਉਸ ਧੱਕੇ ਦੇ ਖਿਲਾਫ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਆਪਾਂ ਛੱਬੀ ਤਰੀਕ ਨੂੰ ਜਬਰ ਵਿਰੋਧੀ ਰੈਲੀ ਜਿਹੜੀ ਹੈ, ਉਹਦੇ ਵਿੱਚ ਆਪਾਂ ਪਹੁੰਚ ਕੇ ਆਪਣਾ ਰੋਸ ਹੈ ਜਿਹੜਾ ਸਰਕਾਰ ਪ੍ਰਤੀ ਉਹ ਦਰਜ ਕਰਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।